रुक जा रुक जा भैया, फॉलो ना करबो, फॉलो कर ला। हम बहुत गरीब बानी, वीडियो बनाने हमरो के आगे बढ़ावा प्लीज भैया।
ਵਾਹਿਗੁਰੂ, ਇਹੋ ਜਿਹੀ ਤਰਸਯੋਗ ਹਾਲਤ ਵੇਖ ਕੇ ਨਾ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਆਪਾਂ ਦਾਨੀ ਸੱਜਣ ਆ, ਇੱਕ ਵੀਡੀਓ ਆਪਾਂ ਸ਼ੇਅਰ ਕਰ ਦਈਏ ਇਹੋ ਜਿਹੇ ਅਪਾਹਜ ਬੱਚੇ ਦੀ, ਤੇ ਜਿਹੋ ਜਿਹਾ ਆਪਾਂ ਇੱਕ ਸੌ ਰੁਪਏ ਨੂੰ ਦਾਨ ਕਰਤਾ ਨਾ, ਇੰਨਾ ਮਹੱਤਵ ਹੈ ਇਹਦਾ। ਮੇਰੀ ਸੁਣ ਲਓ ਗੱਲ ਸਵਾਰ ਕੇ, ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਵੀ ਅਪਾਹਜ ਹੁੰਦੇ ਆ, ਜੇ ਉਹ ਆਪਾਂ ਨੂੰ ਰਿਕੁਐਸਟ ਕਰਦੇ ਨਾ ਵੀ ਸਾਨੂੰ ਸ਼ੇਅਰ ਕਰੋ, ਫੋਲੋ ਕਰੋ, ਸਾਨੂੰ ਸਹੁੰ ਲੱਗੇ ਗੁਰੂ ਮਹਾਰਾਜ ਦੀ, ਅਸੀਂ ਨਾ ਫੋਲੋ ਕਰੀਏ ਤਾਂ ਬਸ ਇੰਨੀ ਉਹਦੀ ਮਿੰਨਤ ਮੰਨ ਲਿਆ ਕਰੋ, ਤੁਸੀਂ ਵੱਡੇ ਦਾਨੀ ਆ। ਮੈਂ ਥੋੜਾ ਨਾਂ ਰੱਖਿਆ ਦਾਨ। ਲੋਕਾਂ ਦਾ ਕਹਿੰਦੇ ਨਾ ਵੀ ਇਹ ਆਪਣਾ ਫੇਸਬੁੱਕ ਫੈਮਿਲੀ ਆ, ਉਹ ਫੈਮਿਲੀ ਨਹੀਂ, ਇਹ ਅਸੀਂ ਦਾਨੀ ਸੱਜਣ ਆ। ਜਦੋਂ ਅਸੀਂ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਇੱਕ ਸੌ ਰੁਪਏ ਦੇ ਦਿੰਦੇ ਅਸੀਂ ਉਹਨੂੰ ਬਸ। ਦਾਨੀ ਸੱਜਣੋ, ਵੱਧ ਤੋਂ ਵੱਧ ਦਾਨ ਕਰੋ। ਉਹ।